ਮੇਰਾ ਨਾਮ ਅੰਜਲੀ ਹੈ। ਮੈਂ ਐਮ.ਏ. ਇੰਗਲਿਸ਼ ਕੀਤੀ ਹੈ ਤੇ ਵਿਆਹ ਤੋਂ ਬਾਅਦ ਮੈਂ ਆਪਣੇ ਸੱਸ ਸਹੁਰੇ ਦੇ ਨਾਲ ਹੀ ਰਹਿ ਰਹੀ ਸੀ, ਕਿਉਂਕਿ ਮੇਰਾ ਪਤੀ ਕਨੈਡਾ ਦੇ ਵਿੱਚ ਹੋਸਪਿਟਲ ਵਿੱਚ ਕੰਮ ਕਰਦਾ ਸੀ। ਮੇਰੇ ਵਿਆਹ ਨੂੰ 12 ਸਾਲ ਦਾ ਸਮਾਂ ਬੀਤ ਚੁੱਕਿਆ ਸੀ। ਮੇਰੀ ਇੱਕ ਬੇਟੀ ਰਮਨ ਸੀ, ਜਿਸ ਦੀ ਉਮਰ 11 ਸਾਲ ਸੀ। ਮੇਰਾ ਪਤੀ 3 ਸਾਲ ਬਾਅਦ ਇੰਡੀਆ ਆਉਂਦਾ ਤੇ 2 ਮਹੀਨੇ ਦੀ ਛੁੱਟੀ ਕੱਟ ਕੇ ਵਾਪਸ ਚਲਿਆ ਜਾਂਦਾ ਸੀ। ਮੇਰੇ ਸੱਸ ਸਹੁਰੇ ਨੂੰ ਘਰ ਬੈਠਣ ਦੀ ਆਦਤ ਨਹੀਂ ਸੀ। ਉਹ ਰੋਜ਼ਾਨਾ ਹੀ ਸ਼ਾਮ ਨੂੰ ਕਿਤੇ ਨਾ ਕਿਤੇ ਘੁੰਮਣ ਚਲੇ ਜਾਂਦੇ ਤੇ ਮੈਂ ਆਪਣੀ ਬੇਟੀ ਦੇ ਨਾਲ ਇਕੱਲੀ ਘਰ ਹੁੰਦੀ। ਮੇਰੀ ਸੱਸ ਨੇ ਮੇਰੇ ਉੱਤੇ ਇੰਨੀ ਸਖਤੀ ਕੀਤੀ ਹੁੰਦੀ ਸੀ ਕਿ ਮੈਨੂੰ ਕਿਤੇ ਵੀ ਆਉਣ ਜਾਣ ਦੀ ਇਜਾਜ਼ਤ ਨਹੀਂ ਸੀ। ਹਰ ਰੋਜ਼ ਆਪਣੇ ਪਤੀ ਦੇ ਨਾਲ ਝਗੜਾ ਕਰਦੀ ਸੀ ਕਿ ਉਹ ਮੈਨੂੰ ਵੀ ਆਪਣੇ ਨਾਲ ਲੈ ਜਾਣ, ਮੈਂ ਹੁਣ ਇੱਥੇ ਕੈਦੀਆਂ ਵਾਂਗ ਨਹੀਂ ਰਹਿ ਸਕਦੀ ਤੇ ਨਾ ਹੀ ਉਸਦੀ ਮਾਂ ਨੂੰ ਰੋਟੀਆਂ ਬਣਾ-ਬਣਾ ਕੇ ਖਵਾ ਸਕਦੀ ਹਾਂ। ਮੈਂ ਕਿਸੇ ਦਿਨ ਜ਼ਹਿਰ ਖਾ ਕੇ ਆਪਣੀ ਜਾਨ ਲੈ ਲਵਾਂਗੀ। ਮੇਰਾ ਪਤੀ ਫੋਨ 'ਤੇ ਹੀ ਮੈਨੂੰ ਸੌ-ਸੌ ਗੱਲਾਂ ਸੁਣਾ ਦਿੰਦਾ ਸੀ ਤੇ ਕਹਿੰਦਾ ਸੀ ਕਿ ਮੈਂ ਤੈਨੂੰ ਤਲਾਕ ਭੇਜ ਦੇਵਾਂਗਾ, ਪਰ ਤੈਨੂੰ ਆਪਣੇ ਨਾਲ ਨਹੀਂ ਲੈ ਕੇ ਜਾਵਾਂਗਾ। ਜੇਕਰ ਤੂੰ ਮੇਰੇ ਨਾਲ ਰਹਿਣਾ ਹੈ ਤਾਂ ਤੈਨੂੰ ਸਾਰੀ ਜ਼ਿੰਦਗੀ ਮੇਰੇ ਮਾਂ-ਪਿਓ ਦੀ ਸੇਵਾ ਕਰਨੀ ਹੋਵੇਗੀ, ਨਹੀਂ ਤਾਂ ਮੈਂ ਤੈਨੂੰ ਜਦੋਂ ਚਾਹਾਂ ਤਲਾਕ ਭੇਜ ਦੇਵਾਂਗਾ। ਮੈਂ ਰੋ ਧੋ ਕੇ ਚੁੱਪ ਹੋ ਜਾਂਦੀ ਤੇ ਆਪਣੀ ਬੇਟੀ ਦੇ ਨਾਲ ਆਪਣਾ ਦਿਲ ਬਹਿਲਾਉਂਦੀ ਰਹਿੰਦੀ। ਪਰ ਇੱਕ ਦਿਨ ਅਚਾਨਕ ਪਤਾ ਨਹੀਂ ਕੀ ਹੋਇਆ ਕਿ ਮੇਰਾ ਪਤੀ ਇੰਡੀਆ ਆਇਆ ਤੇ ਮੈਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਅਤੇ ਰਮਨ ਨੂੰ ਆਪਣੇ ਨਾਲ ਲੈ ਜਾਣ ਆਇਆ ਹਾਂ। ਸਾਡੀ ਬੇਟੀ ਦੀ ਵਜ੍ਹਾ ਨਾਲ ਸਾਡੀ ਜ਼ਿੰਦਗੀ ਬਦਲ ਜਾਵੇਗੀ। ਅਸੀਂ ਕੁਝ ਦਿਨਾਂ ਦੇ ਵਿੱਚ ਹੀ ਕਰੋੜਪਤੀ ਹੋ ਜਾਵਾਂਗੇ। ਉਹ ਬਹੁਤ ਖੁਸ਼ ਵੀ ਸੀ ਤੇ ਪਰੇਸ਼ਾਨ ਵੀ ਸੀ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਇਹ ਕੀ ਚੱਕਰ ਹੈ। ਉਸ ਆਦਮੀ ਨੇ ਤਾਂ ਕਸਮ ਖਾਧੀ ਹੋਈ ਸੀ ਕਿ ਉਹ ਮੈਨੂੰ ਤਲਾਕ ਦੇ ਦੇਵੇਗਾ, ਪਰ ਕਦੇ ਵੀ ਆਪਣੇ ਨਾਲ ਨਹੀਂ ਲੈ ਕੇ ਜਾਵੇਗਾ। ਪਰ ਅੱਜ ਉਸ ਨੂੰ ਕੀ ਹੋ ਗਿਆ? ਹੁਣ ਉਸ ਨੂੰ ਆਪਣੇ ਮਾਂ-ਪਿਓ ਦੀ ਕੋਈ ਫਿਕਰ ਨਹੀਂ ਸੀ। ਇੱਕ ਮਹੀਨੇ ਦੇ ਵਿੱਚ ਹੀ ਮੇਰੇ ਪਤੀ ਨੇ ਸਾਡੇ ਮਾਂ ਬੇਟੀ ਦੇ ਕਾਗਜ਼ ਤਿਆਰ ਕਰਵਾ ਲਏ ਤੇ ਅਸੀਂ ਤਿੰਨੋਂ ਕਨੈਡਾ ਆ ਗਏ। ਮੇਰੇ ਪਤੀ ਨੇ ਇੱਥੇ ਇੱਕ ਘਰ ਕਿਰਾਏ 'ਤੇ ਲਿਆ ਹੋਇਆ ਸੀ। ਅਸੀਂ ਉੱਥੇ ਹੀ ਆਪਣਾ ਸਮਾਨ ਲਗਾ ਲਿਆ। ਮੇਰੀ ਬੇਟੀ ਵੀ ਬਹੁਤ ਖੁਸ਼ ਸੀ। ਪਹਿਲੇ ਦਿਨ ਹੀ ਅਸੀਂ ਆਪਣਾ ਸਮਾਨ ਵਗੈਰਾ ਸੈੱਟ ਕਰ ਲਿਆ। ਫਿਰ ਮੇਰੇ ਪਤੀ ਨੇ ਮੈਨੂੰ ਕਿਹਾ ਕਿ ਮੈਂ ਕਿਸੇ ਕੰਮ ਤੋਂ ਬਾਹਰ ਜਾ ਰਿਹਾ, ਤੂੰ ਰਮਨ ਦਾ ਧਿਆਨ ਰੱਖੀਂ।
ਇੱਦਾਂ ਨਾ ਹੋਵੇ ਕਿ ਕੁਝ ਗਲਤ ਹੋ ਜਾਵੇ ਅਤੇ ਤੂੰ ਇੱਥੇ ਬੈਠੀ ਰਵੇਂ। ਮੇਰਾ ਪਤੀ ਅਜੀਬ ਕਿਸਮ ਦੀਆਂ ਗੱਲਾਂ ਕਰਦਾ ਸੀ। ਮੈਨੂੰ ਉਹਨਾਂ ਦੀਆਂ ਗੱਲਾਂ ਤੋਂ ਡਰ ਲੱਗਦਾ ਸੀ। ਹਾਦਸੇ ਤੋਂ ਪਹਿਲਾਂ ਹਾਦਸੇ ਦਾ ਜ਼ਿਕਰ ਕਰਨਾ ਬਹੁਤ ਬੁਰਾ ਸਮਝਿਆ ਜਾਂਦਾ ਹੈ ਤੇ ਮੈਂ ਵੀ ਇੱਦਾਂ ਹੀ ਮੰਨਦੀ ਸੀ ਕਿ ਹਾਦਸੇ ਦੇ ਬਾਰੇ ਜ਼ਿਆਦਾ ਗੱਲਬਾਤ ਨਹੀਂ ਕਰਨੀ ਚਾਹੀਦੀ। ਖੈਰ, ਰਾਤ ਦੇ 9 ਵਜੇ ਸੀ ਜਦੋਂ ਵਿੱਕੀ ਜੀ ਵਾਪਸ ਘਰ ਆਏ। ਮੈਂ ਦੇਖਿਆ ਕਿ ਉਹਨਾਂ ਦੇ ਕੋਲ ਖਾਣ-ਪੀਣ ਦੀਆਂ ਚੀਜ਼ਾਂ ਸੀ ਅਤੇ ਇੱਕ ਇੱਦਾਂ ਦੀ ਪੋਟਲੀ ਸੀ ਜੋ ਉਹਨਾਂ ਨੇ ਖੁਫੀਆ ਤੌਰ 'ਤੇ ਅੰਦਰ ਜਾ ਕੇ ਕਮਰੇ ਵਿੱਚ ਰੱਖੀ ਹੋਈ ਸੀ। ਮੈਨੂੰ ਉਸ ਪੋਟਲੀ ਤੋਂ ਕੋਈ ਗਰਜ਼ ਤਾਂ ਨਹੀਂ ਸੀ, ਪਰ ਉਹਨਾਂ ਨੇ ਮੇਰੇ ਤੋਂ ਕਦੇ ਵੀ ਕੋਈ ਗੱਲ ਲੁਕਾਈ ਨਹੀਂ ਸੀ। ਅੱਜ ਇਹ ਪੋਟਲੀ ਘਰ ਵਿੱਚ ਲੁਕਾ ਰਹੇ ਸੀ। ਮੈਂ ਦੇਖਿਆ ਉਸ ਵਿੱਚ ਛੋਟੀਆਂ-ਛੋਟੀਆਂ ਬੋਤਲਾਂ ਸੀ। ਮੈਂ ਵੀ ਸਮਝ ਗਈ, ਪਰ ਮੈਨੂੰ ਉਹਨਾਂ ਦੇ ਅੰਦਰ ਦੀ ਚੀਜ਼ ਦਾ ਪਤਾ ਨਹੀਂ ਸੀ ਕਿ ਕੀ ਚੀਜ਼ ਹੈ। ਮੈਂ ਉਹਨਾਂ ਨੂੰ ਕੁਝ ਵੀ ਦਿਖਾਉਣ ਦੇ ਲਈ ਜਿੱਦ ਨਹੀਂ ਕੀਤੀ। ਫਿਰ ਮੈਂ ਵਾਪਸ ਆਪਣੇ ਕਮਰੇ 'ਚ ਆ ਗਈ। ਰਮਨ ਸੌ ਰਹੀ ਸੀ। ਫਿਰ ਮੇਰੇ ਪਤੀ ਨੇ ਮੈਨੂੰ ਅਜੀਬ ਜਿਹੀ ਗੱਲ ਕਹਿਣ ਲੱਗੇ ਕਿ ਮੈਨੂੰ ਰਮਨ ਦੀ ਤਬੀਅਤ ਠੀਕ ਨਹੀਂ ਲੱਗ ਰਹੀ, ਸਾਨੂੰ ਇਸ ਦਾ ਇਲਾਜ ਕਰਵਾਉਣਾ ਹੋਵੇਗਾ। ਮੈਂ ਹੱਕੀ-ਬੱਕੀ ਹੋ ਕੇ ਉਸ ਨੂੰ ਦੇਖਣ ਲੱਗੀ ਕਿ ਕੀ ਹੋ ਗਿਆ ਹੈ, ਅਜੇ ਤਾਂ ਸਾਡੀ ਬੇਟੀ ਇੰਡੀਆ ਤੋਂ ਬਿਲਕੁਲ ਠੀਕ-ਠਾਕ ਆਈ ਹੈ, ਇਸ ਨੂੰ ਕਦੇ ਵੀ ਕਿਸੇ ਕਿਸਮ ਦੀ ਕੋਈ ਬਿਮਾਰੀ ਨਹੀਂ ਹੈ। ਬਿਨਾਂ ਵਜ੍ਹਾ ਦੀਆਂ ਗੱਲਾਂ ਬਣਾ ਕੇ ਖੁਦ ਵੀ ਅਤੇ ਮੈਨੂੰ ਵੀ ਪਰੇਸ਼ਾਨ ਨਾ ਕਰੋ। ਮੇਰੀਆਂ ਗੱਲਾਂ ਸੁਣ ਕੇ ਵਿੱਕੀ ਨੇ ਨਿੱਕਾ ਜਿਹਾ ਮੂੰਹ ਬਣਾ ਲਿਆ ਅਤੇ ਕਹਿਣ ਲੱਗੇ ਕਿ ਕੱਲ੍ਹ ਮੈਂ ਹੋਸਪਿਟਲ ਜਾਵਾਂਗਾ ਤੇ ਦੇਖਾਂਗਾ ਕਿ ਰਮਨ ਨੂੰ ਕਿਸੇ ਦਵਾਈ ਦੀ ਜ਼ਰੂਰਤ ਤਾਂ ਨਹੀਂ ਹੈ। ਮੈਂ ਵਿੱਕੀ 'ਤੇ ਗੁੱਸਾ ਕਰਨ ਲੱਗੀ ਕਿ ਤੁਸੀਂ ਰਮਨ ਨੂੰ ਜਾਣ-ਬੁੱਝ ਕੇ ਬਿਮਾਰ ਕਰਨਾ ਚਾਹੁੰਦੇ ਹੋ। ਉਹ ਕਹਿਣ ਲੱਗੇ, ਮੈਂ ਪਾਗਲ ਨਹੀਂ ਹਾਂ, ਰਮਨ ਮੇਰੀ ਵੀ ਬੇਟੀ ਹੈ। ਵਿੱਕੀ ਦਾ ਰਵੱਈਆ ਇੱਦਾਂ ਬਦਲ ਗਿਆ ਜਿੱਦਾਂ ਉਹ ਮੇਰੇ ਪਤੀ ਨਾ ਹੋਣ, ਬਲਕਿ ਮੇਰੇ ਦੁਸ਼ਮਣ ਹੋਣ। ਮੈਂ ਚੁੱਪ ਹੋ ਗਈ। ਜਦੋਂ ਸਵੇਰ ਹੋਈ ਤਾਂ ਮੈਂ ਦੇਖਿਆ ਵਿੱਕੀ ਰਮਨ ਨੂੰ ਕਹਿ ਰਹੇ ਸੀ ਕਿ ਬੇਟੀ, ਚੰਗੇ ਕੱਪੜੇ ਪਾਓ ਤੇ ਜਲਦੀ ਨਾਲ ਤਿਆਰ ਹੋ ਜਾਓ, ਮੈਂ ਤੁਹਾਨੂੰ ਹੋਸਪਿਟਲ 'ਚ ਲੈ ਕੇ ਜਾਵਾਂਗਾ। ਮੈਂ ਰਮਨ ਨੂੰ ਸੀਨੇ ਨਾਲ ਲਗਾਉਂਦੇ ਹੋਏ ਕਿਹਾ ਕਿ ਰਮਨ ਨੂੰ ਤਾਂ ਕੋਈ ਵੀ ਬਿਮਾਰੀ ਨਹੀਂ ਹੈ, ਜੇਕਰ ਇਸ ਨੂੰ ਬਿਮਾਰੀ ਹੋ ਸਕਦੀ ਹੈ ਤਾਂ ਫਿਰ ਮੈਨੂੰ ਵੀ ਹੋਵੇਗੀ, ਤੁਸੀਂ ਮੈਨੂੰ ਵੀ ਲੈ ਕੇ ਚਲੋ। ਵਿੱਕੀ ਨੇ ਮੈਨੂੰ ਕਿਹਾ, ਮੈਂ ਹੋਸਪਿਟਲ ਵਿੱਚ ਕੰਮ ਕਰਦਾ ਹਾਂ। ਮੈਨੂੰ ਜ਼ਿਆਦਾ ਪਤਾ ਹੈ ਜਾਂ ਤੂੰ ਜ਼ਿਆਦਾ ਜਾਣਦੀ ਹੈਂ? ਘਰ ਵਿੱਚ ਰਹਿ ਕੇ ਬੱਚੇ ਪਾਲਣ ਦਾ ਇਹ ਮਤਲਬ ਨਹੀਂ ਕਿ ਤੈਨੂੰ ਬੱਚਿਆਂ ਦੀ ਸਿਹਤ ਦੇ ਬਾਰੇ ਵੀ ਹਰ ਇੱਕ ਗੱਲ ਪਤਾ ਹੋਵੇਗੀ। ਮੇਰੇ ਪਤੀ ਨੇ ਮੈਨੂੰ ਇਹ ਕਹਿ ਕੇ ਚੁੱਪ ਕਰਵਾ ਦਿੱਤਾ। ਉਹ ਮੇਰੀ ਬੇਟੀ ਨੂੰ ਲੈ ਕੇ ਚਲੇ ਗਏ ਤੇ ਪਿੱਛੋਂ ਮੈਂ ਅਰਦਾਸਾਂ ਕਰਨ ਲੱਗੀ ਕਿ ਹੇ ਪਰਮਾਤਮਾ, ਸਾਰਾ ਕੁਝ ਸਹੀ ਹੋਵੇ, ਮੇਰੀ ਬੱਚੀ ਨੂੰ ਕੋਈ ਬਿਮਾਰੀ ਨਾ ਹੋਵੇ, ਕਿਉਂਕਿ ਮੇਰੇ ਪਤੀ ਨੂੰ ਸ਼ੱਕ ਸੀ ਕਿ ਰਮਨ ਨੂੰ ਕੋਈ ਬਿਮਾਰੀ ਹੋ ਗਈ ਹੈ। 2 ਵਜੇ ਤੱਕ ਮੈਂ ਇੰਤਜ਼ਾਰ ਕਰਦੀ ਰਹੀ। ਮੇਰੇ ਪਤੀ ਨੇ 12 ਵਜੇ ਆਉਣਾ ਸੀ, ਪਰ ਸ਼ਾਮ ਦੇ 5 ਵੱਜ ਗਏ ਸੀ, ਮੇਰਾ ਪਤੀ ਅਜੇ ਤੱਕ ਘਰ ਨਹੀਂ ਆਇਆ ਸੀ। ਇਸ ਦੇ ਵਿੱਚ ਹੁਣ ਮੈਨੂੰ ਪਰੇਸ਼ਾਨੀ ਹੋਣ ਲੱਗੀ ਸੀ।
ਅਚਾਨਕ ਉਸ ਵਕਤ ਘਰ ਦੇ ਦਰਵਾਜ਼ੇ 'ਤੇ ਦਸਤਕ ਹੋਣ ਲੱਗੀ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਵਿੱਕੀ ਖੜ੍ਹਾ ਸੀ, ਪਰ ਰਮਨ ਉਸਦੇ ਨਾਲ ਨਹੀਂ ਸੀ। ਇਹ ਦੇਖ ਕੇ ਤਾਂ ਮੇਰਾ ਰੰਗ ਹੀ ਉੱਡ ਗਿਆ। ਮੈਂ ਗੁੱਸੇ ਦੇ ਨਾਲ ਚੀਕਦੇ ਹੋਏ ਕਿਹਾ, "ਤੁਸੀਂ ਮੇਰੀ ਰਮਨ ਨੂੰ ਕਿੱਥੇ ਛੱਡ ਆਏ ਹੋ?" ਮੇਰੇ ਤਾਂ ਹੱਥ ਪੈਰ ਫੁੱਲਣ ਲੱਗ ਪਏ। ਉਦੋਂ ਵਿੱਕੀ ਬੋਲਿਆ, "ਤੂੰ ਪਾਗਲ ਤਾਂ ਨਹੀਂ ਹੋ ਗਈ? ਮੈਂ ਆਪਣੀ ਬੇਟੀ ਨੂੰ ਕਿੱਥੇ ਛੱਡ ਕੇ ਆ ਸਕਦਾ ਹਾਂ? ਉਸ ਦਾ ਹੋਸਪਿਟਲ ਦੇ ਵਿੱਚ ਚੈੱਕਅਪ ਹੈ, ਉਸ ਨੂੰ ਹੋਸਪਿਟਲ ਛੱਡਿਆ ਹੈ।" ਹੁਣ ਮੈਨੂੰ ਆਪਣਾ ਪਤੀ ਪਾਗਲ ਤੇ ਦਿਮਾਗੀ ਮਰੀਜ਼ ਲੱਗਣ ਲੱਗਿਆ ਸੀ। ਮੈਨੂੰ ਤਾਂ ਉਹਨਾਂ ਦੇ ਹੋਸਪਿਟਲ ਦਾ ਨਾਂ ਵੀ ਨਹੀਂ ਪਤਾ ਸੀ। ਨਹੀਂ ਤਾਂ ਮੈਂ ਉਹਨਾਂ ਦੀ ਬਿਨਾਂ ਇਜਾਜ਼ਤ ਤੋਂ ਉੱਥੇ ਚਲੀ ਜਾਂਦੀ ਤੇ ਜਾ ਕੇ ਉਹਨਾਂ ਲੋਕਾਂ ਨੂੰ ਕਹਿੰਦੀ ਕਿ ਮੇਰੀ ਬੇਟੀ ਨੂੰ ਛੱਡ ਦਿਓ, ਇਸ ਨੂੰ ਕੋਈ ਬਿਮਾਰੀ ਨਹੀਂ ਹੈ। ਪਰ ਕੀ ਕਰਦੀ, ਹੁਣ ਪਤੀ ਦੀ ਗੱਲ ਨੂੰ ਵੀ ਝੂਠਾ ਨਹੀਂ ਕਹਿ ਸਕਦੀ ਸੀ। ਮੈਂ ਚੁੱਪ ਹੀ ਸਾਧ ਲਈ, ਪਰ ਹੁਣ ਵਕਤ ਬਹੁਤ ਅੱਗੇ ਨਿਕਲ ਚੁੱਕਿਆ ਸੀ। ਰਾਤ ਦੇ 9 ਵੱਜ ਚੁੱਕੇ ਸੀ। ਮੈਂ ਆਪਣੇ ਪਤੀ ਨੂੰ ਕਿਹਾ, "ਰੱਬ ਦੇ ਵਾਸਤੇ ਉਸ ਮਾਸੂਮ ਬੱਚੀ ਨੂੰ ਇਸ ਤਰ੍ਹਾਂ ਹੋਸਪਿਟਲ ਨਾ ਛੱਡੋ, ਉਸ ਨੂੰ ਕੋਈ ਵੀ ਬਿਮਾਰੀ ਨਹੀਂ ਹੈ। ਹੁਣ ਉਸ ਨੂੰ ਜਾ ਕੇ ਲੈ ਆਉਂਦੇ ਹਾਂ।" ਉਦੋਂ ਪਤੀ ਨੂੰ ਵਾਕਈ ਹੀ ਫਿਕਰ ਹੋਣ ਲੱਗੀ ਤੇ ਉੱਠ ਕੇ ਬੋਲੇ, "ਤੂੰ ਵੀ ਮੇਰੇ ਨਾਲ ਚੱਲ।" ਮੈਂ ਤੇ ਵਿੱਕੀ ਦੋਵੇਂ ਹੋਸਪਿਟਲ ਪਹੁੰਚ ਗਏ। ਮੇਰਾ ਭਤੀਜਾ ਇਸ ਹੋਸਪਿਟਲ ਵਿੱਚ ਕੰਮ ਕਰਦਾ ਸੀ। ਮੈਂ ਉਸ ਦਾ ਵੀ ਪਤਾ ਨੋਟ ਕਰ ਲਿਆ। ਮੈਂ ਉਹਨਾਂ 'ਤੇ ਸ਼ੱਕ ਕਰਨ ਲੱਗੀ ਸੀ। ਅਸੀਂ ਹੋਸਪਿਟਲ ਪਹੁੰਚੇ ਤਾਂ ਮੇਰੇ ਪਤੀ ਨੇ ਮੈਨੂੰ ਆਪਣੇ ਮਗਰ ਹੀ ਰੁਕਣ ਦਾ ਇਸ਼ਾਰਾ ਕਰ ਦਿੱਤਾ ਤੇ ਕਹਿਣ ਲੱਗੇ ਕਿ ਮੈਂ ਰਮਨ ਨੂੰ ਲੈ ਕੇ ਆਉਂਦਾ ਹਾਂ। ਥੋੜ੍ਹੀ ਦੇਰ ਬਾਅਦ ਜਦੋਂ ਵਾਪਸ ਆਏ ਤਾਂ ਰਮਨ ਉਹਨਾਂ ਨਾਲ ਹੀ ਸੀ। ਰਮਨ ਪਹਿਲਾਂ ਤੋਂ ਵੀ ਜ਼ਿਆਦਾ ਖੁਸ਼ ਲੱਗ ਰਹੀ ਸੀ। ਮੈਂ ਪੁੱਛਿਆ ਕਿ ਰਮਨ ਬੇਟਾ, ਕੀ ਹੋਇਆ, ਤੂੰ ਬਿਮਾਰ ਤਾਂ ਨਹੀਂ ਸੀ? ਮੈਂ ਉਸ ਨੂੰ ਸੀਨੇ ਦੇ ਨਾਲ ਲਗਾਉਂਦੇ ਹੋਏ ਕਿਹਾ। ਉਹ ਮੇਰੇ ਗਲੇ ਵਿੱਚ ਬਾਹਾਂ ਪਾਉਂਦੇ ਹੋਏ ਬੋਲੀ, "ਮਾਂ, ਮੈਂ ਬਿਲਕੁਲ ਠੀਕ ਹਾਂ, ਮੈਨੂੰ ਤਾਂ ਕੁਝ ਵੀ ਨਹੀਂ ਹੋਇਆ, ਮੈਂ ਤਾਂ ਹੁਣੇ ਸੌ ਕੇ ਉੱਠੀ ਹਾਂ।" ਰਮਨ ਦੀ ਇਹ ਗੱਲ ਸੁਣ ਕੇ ਮੇਰੇ ਦਿਮਾਗ ਨੂੰ ਝਟਕਾ ਜਿਹਾ ਲੱਗਿਆ ਸੀ। "ਬੇਟਾ, ਤੂੰ ਸੌ ਰਹੀ ਸੀ?" ਮੈਂ ਪੁੱਛਿਆ ਤਾਂ ਉਸਨੇ ਦੱਸਿਆ ਕਿ ਜਦੋਂ ਤੋਂ ਪਿਤਾ ਜੀ ਮੈਨੂੰ ਛੱਡ ਕੇ ਗਏ ਹਨ, ਉਦੋਂ ਤੋਂ ਮੈਂ ਸੌ ਰਹੀ ਹਾਂ। ਮੈਂ ਆਪਣੇ ਪਤੀ ਨੂੰ ਗੁੱਸੇ ਵਾਲੀਆਂ ਨਜ਼ਰਾਂ ਦੇ ਨਾਲ ਦੇਖਿਆ ਤਾਂ ਉਹਨਾਂ ਨੇ ਵੀ ਨਜ਼ਰਾਂ ਝੁਕਾ ਲਈਆਂ। ਮੈਂ ਆਪਣੀ ਬੇਟੀ ਨੂੰ ਕਿਹਾ ਕਿ ਬੇਟਾ, ਤੈਨੂੰ ਕੋਈ ਤਕਲੀਫ ਜਾਂ ਮਸਲਾ ਤਾਂ ਨਹੀਂ ਹੈ? ਤਾਂ ਮੇਰੀ ਬੇਟੀ ਨੇ ਕਿਹਾ ਨਾ ਵਿੱਚ ਸਿਰ ਹਿਲਾ ਦਿੱਤਾ। ਮੈਂ ਤੇ ਮੇਰਾ ਪਤੀ ਰਮਨ ਨੂੰ ਲੈ ਕੇ ਘਰ ਆ ਗਏ। ਅਗਲੀ ਸਵੇਰ ਫਿਰ ਪਤੀ ਨੇ ਜਿੱਦ ਕਰਨੀ ਸ਼ੁਰੂ ਕਰ ਦਿੱਤੀ ਕਿ ਚਲੋ, ਅੱਜ ਵੀ ਤੂੰ ਮੇਰੇ ਨਾਲ ਚੱਲ, ਰਮਨ ਨੂੰ ਵੈਕਸੀਨ ਲੱਗਣੀ ਹੈ। ਮੈਂ ਆਉਣ ਵਾਲੀਆਂ ਬਿਮਾਰੀਆਂ ਤੋਂ ਬਹੁਤ ਜ਼ਿਆਦਾ ਡਰਿਆ ਰਹਿੰਦਾ ਹਾਂ। ਮੈਨੂੰ ਲੱਗਦਾ ਹੈ ਕਿ ਜਦੋਂ ਤੱਕ ਮੇਰੀ ਬੇਟੀ ਨੂੰ ਉਹ ਵੈਕਸੀਨ ਨਹੀਂ ਲੱਗੇਗੀ, ਉਦੋਂ ਤੱਕ ਉਹ ਉਹਨਾਂ ਬਿਮਾਰੀਆਂ ਤੋਂ ਮਹਿਫੂਜ਼ ਨਹੀਂ ਹੈ ਤੇ ਇਸ ਨੂੰ ਹੁਣ ਵੈਕਸੀਨ ਦੀ ਜ਼ਰੂਰਤ ਹੈ, ਨਹੀਂ ਤਾਂ ਬਾਅਦ ਵਿੱਚ ਅਸੀਂ ਕੀ ਕਰਾਂਗੇ। ਮੈਂ ਇਹ ਸੁਣ ਕੇ ਚੁੱਪ ਹੋ ਗਈ। ਮੈਂ ਤੇ ਮੇਰਾ ਪਤੀ ਹੋਸਪਿਟਲ ਪਹੁੰਚੇ। ਉੱਥੇ ਇੱਕ ਡਾਕਟਰ ਦੇ ਕੋਲ ਬੈਠੇ। ਡਾਕਟਰ ਨੇ ਕਿਹਾ ਕਿ ਇਸ ਬੱਚੇ ਨੂੰ ਵੈਕਸੀਨ ਦੀ ਜ਼ਰੂਰਤ ਤਾਂ ਨਹੀਂ ਹੈ, ਪਰ ਜੇਕਰ ਫਿਰ ਵੀ ਤੁਸੀਂ ਵੈਕਸੀਨ ਲਗਾਉਣਾ ਚਾਹੁੰਦੇ ਹੋ ਤਾਂ ਜਾ ਕੇ ਵੈਕਸੀਨ ਲਗਵਾ ਲਓ। ਮੇਰੇ ਪਤੀ ਨੇ ਮੈਨੂੰ ਅੱਖਾਂ ਨਾਲ ਇਸ਼ਾਰਾ ਕੀਤਾ ਤੇ ਬੋਲੇ ਕਿ ਚਲੋ ਵੈਕਸੀਨ ਦੇ ਕਮਰੇ ਵਿੱਚ ਚੱਲਦੇ ਹਾਂ। ਅਸੀਂ ਦੋਨੋਂ ਉੱਠ ਕੇ ਵੈਕਸੀਨ ਦੇ ਕਮਰੇ ਵਿੱਚ ਆ ਗਏ। ਫਿਰ ਮੈਂ ਦੇਖਿਆ ਕਿ ਮੇਰਾ ਪਤੀ ਇੱਧਰ ਉੱਧਰ ਨਜ਼ਰਾਂ ਘੁਮਾ ਰਿਹਾ ਸੀ, ਜਿਵੇਂ ਉਹ ਕਿਸੇ ਖਾਸ ਇਨਸਾਨ ਦੀ ਤਲਾਸ਼ ਵਿੱਚ ਹੋਵੇ। ਫਿਰ ਇੱਕ ਡਾਕਟਰ ਨਜ਼ਰ ਆਇਆ ਤੇ ਉਹ ਉਸਦੇ ਕੋਲ ਆ ਕੇ ਖੜ੍ਹੇ ਹੋ ਗਏ ਤੇ ਕਹਿਣ ਲੱਗੇ, ਮੈਂ ਆਪਣੀ ਬੇਟੀ ਨੂੰ ਇੰਜੈਕਸ਼ਨ ਲਗਵਾਉਣਾ ਹੈ, ਵੈਕਸੀਨ ਦਾ ਇੰਜੈਕਸ਼ਨ ਤੁਸੀਂ ਹੀ ਲਗਾ ਦਿਓ। ਇਹ ਕਹਿ ਕੇ ਉਹਨਾਂ ਨੇ ਰਮਨ ਨੂੰ ਅੱਗੇ ਕਰ ਦਿੱਤਾ। ਡਾਕਟਰ ਨੇ ਕਿਹਾ, ਮੈਂ ਇਸ ਵਕਤ ਬੱਚਿਆਂ ਨੂੰ ਇੰਜੈਕਸ਼ਨ ਨਹੀਂ ਲਗਾਉਂਦਾ, ਮੈਨੂੰ ਜ਼ਰੂਰੀ ਕੰਮ ਹੈ, ਤੁਸੀਂ ਘਰ ਚਲੇ ਜਾਓ। ਇਹ ਕਹਿ ਕੇ ਉਸ ਡਾਕਟਰ ਨੇ ਸਾਨੂੰ ਜਾਣ ਦਾ ਇਸ਼ਾਰਾ ਕਰ ਦਿੱਤਾ। ਮੇਰਾ ਪਤੀ ਮੈਨੂੰ ਅਤੇ ਰਮਨ ਦੋਵਾਂ ਨੂੰ ਹੱਥ ਫੜ ਕੇ ਬਾਹਰ ਲੈ ਆਇਆ ਤੇ ਰਿਸੈਪਸ਼ਨ 'ਤੇ ਜਾ ਕੇ ਇੱਕ ਆਦਮੀ ਨੂੰ ਕੁਝ ਕਹਿਣ ਲੱਗਾ। ਮੈਂ ਨਹੀਂ ਜਾਣਦੀ ਸੀ ਕਿ ਕੀ ਕਹਿ ਰਿਹਾ ਸੀ। ਉਸ ਤੋਂ ਬਾਅਦ ਮੇਰਾ ਪਤੀ ਖੁਸ਼ੀ-ਖੁਸ਼ੀ ਸਾਡੇ ਦੋਵਾਂ ਦੇ ਨਾਲ ਆ ਕੇ ਖੜ੍ਹਾ ਹੋ ਗਿਆ। ਫਿਰ ਅਸੀਂ ਇੱਕ ਗੱਡੀ ਕੀਤੀ ਤੇ ਘਰ ਆ ਗਏ। ਘਰ ਆ ਕੇ ਮੇਰਾ ਪਤੀ ਇੱਕ ਕਮਰੇ ਵਿੱਚ ਬੰਦ ਹੋ ਗਿਆ। ਮੈਂ ਉਸ ਦੇ ਨਾਲ ਗੱਲਾਂ ਕਰਨਾ ਚਾਹੁੰਦੀ ਸੀ, ਪਰ ਉਹ ਮੇਰੇ ਨਾਲ ਗੱਲ ਨਹੀਂ ਕਰ ਰਿਹਾ ਸੀ। ਫਿਰ ਥੋੜ੍ਹੀ ਦੇਰ ਬਾਅਦ ਰਮਨ ਨੂੰ ਨੀਂਦ ਆ ਗਈ। ਰਮਨ ਵਿਚਾਰੀ ਸਵੇਰ ਦੀ ਭੁੱਖੀ ਸੀ, ਉਹ ਸੌ ਗਈ ਤਾਂ ਉਸ ਨੂੰ ਪਤਾ ਹੀ ਨਹੀਂ ਲੱਗਾ ਕਿ ਉਹ ਦਿਨ ਭਰ ਸੁੱਤੀ ਰਹੀ। ਮੇਰਾ ਪਤੀ ਆਪਣੇ ਕਮਰੇ ਵਿੱਚ ਚਲਾ ਗਿਆ। ਉਸਨੇ ਕਮਰੇ ਦਾ ਦਰਵਾਜ਼ਾ ਬੰਦ ਕਰ ਰੱਖਿਆ ਹੋਇਆ ਸੀ। ਮੈਂ ਬਾਹਰ ਰਮਨ ਦੇ ਨਾਲ ਹੀ ਸੀ। ਮੈਂ ਆਪਣੇ ਪਤੀ ਦੇ ਬੰਦ ਕੀਤੇ ਦਰਵਾਜ਼ੇ ਨੂੰ ਖੜਕਾਇਆ ਵੀ ਨਹੀਂ ਸੀ। ਮੈਨੂੰ ਲੱਗਿਆ ਕਿ ਉਹ ਗੁੱਸਾ ਕਰਨਗੇ, ਪਰ ਮੈਨੂੰ ਹੈਰਾਨੀ ਇਸ ਗੱਲ ਦੀ ਹੋ ਰਹੀ ਸੀ ਕਿ ਪਤੀ-ਪਤਨੀ ਵਿੱਚ ਤਾਂ ਕੋਈ ਰਾਜ਼ ਨਹੀਂ ਹੁੰਦਾ, ਫਿਰ ਉਹ ਦਰਵਾਜ਼ਾ ਬੰਦ ਕਰਕੇ ਕੀ ਕਰ ਰਹੇ ਹਨ। ਮੈਂ ਦਰਵਾਜ਼ਾ ਖੜਕਾਇਆ ਤਾਂ ਨਹੀਂ, ਪਰ ਉਹਨਾਂ ਨੂੰ ਹੌਲੀ-ਹੌਲੀ ਆਵਾਜ਼ਾਂ ਦੇਣ ਲੱਗੀ। ਉਸੇ ਵਕਤ ਮੈਨੂੰ ਅੰਦਾਜ਼ਾ ਹੋਇਆ ਕਿ ਜੇਕਰ ਕਮਰੇ ਵਿੱਚ ਕਿਸੇ ਨਾਲ ਫੋਨ 'ਤੇ ਗੱਲ ਕਰ ਰਹੇ ਸੀ ਤੇ ਇਹ ਗੱਲ ਮੇਰੇ ਵਾਸਤੇ ਕੋਈ ਵੀ ਹੈਰਾਨੀ ਵਾਲੀ ਗੱਲ ਨਹੀਂ ਸੀ ਕਿ ਮੇਰਾ ਪਤੀ ਮੇਰੇ ਤੋਂ ਲੁਕ ਕੇ ਕਿਸੇ ਨਾਲ ਫੋਨ 'ਤੇ ਗੱਲ ਕਰਦਾ ਹੈ। ਕਿਤੇ ਕਿਸੇ ਲੜਕੀ ਦਾ ਚੱਕਰ ਤਾਂ ਨਹੀਂ। ਮੈਂ ਦਰਵਾਜ਼ੇ ਨੂੰ ਕੰਨ ਲਾ ਕੇ ਸੁਣਨ ਦੀ ਕੋਸ਼ਿਸ਼ ਕੀਤੀ, ਪਰ ਉਹ ਬਹੁਤ ਗੁੱਸੇ ਵਿੱਚ ਲੱਗ ਰਹੇ ਸੀ। ਉਹਨਾਂ ਦੀਆਂ ਗੱਲਾਂ ਤੋਂ ਇੱਦਾਂ ਨਹੀਂ ਸੀ ਲੱਗਦਾ ਕਿ ਜਿੱਦਾਂ ਕਿਸੇ ਔਰਤ ਨਾਲ ਗੱਲ ਕਰ ਰਹੇ ਨੇ।
ਇੱਦਾਂ ਦੀ ਜ਼ੁਬਾਨ ਤਾਂ ਉਹ ਅਕਸਰ ਮਰਦਾਂ ਦੇ ਲਈ ਇਸਤੇਮਾਲ ਕਰਦੇ ਸੀ। ਮੈਨੂੰ ਵੀ ਤਸੱਲੀ ਹੋ ਗਈ। ਥੋੜ੍ਹੀ ਦੇਰ ਬਾਅਦ ਉਹਨਾਂ ਨੇ ਖੁਦ ਹੀ ਦਰਵਾਜ਼ਾ ਖੋਲ੍ਹਿਆ। ਮੈਨੂੰ ਪੁੱਛਣ ਲੱਗੇ, ਕੀ ਹੋਇਆ? ਮੈਂ ਕਿਹਾ, ਰਮਨ ਸੌ ਗਈ, ਹੁਣ ਮੈਨੂੰ ਨੀਂਦ ਆ ਰਹੀ ਹੈ, ਬਹੁਤ ਦੇਰ ਹੋ ਗਈ। ਵਿੱਕੀ ਨੇ ਮੇਰੇ ਵੱਲ ਦੇਖ ਕੇ ਨਾਗਵਾਰੀ ਦੇ ਨਾਲ ਮੇਰੇ ਕੱਪੜਿਆਂ 'ਤੇ ਨਜ਼ਰ ਮਾਰੀ ਤੇ ਕਹਿਣ ਲੱਗੇ, ਤੇਰੇ ਕੋਲੋਂ ਮੁਸ਼ਕ ਆ ਰਹੀ ਹੈ। ਸਾਰਾ ਦਿਨ ਹੋਸਪਿਟਲ ਵਿੱਚ ਦਵਾਈਆਂ ਦੀ ਮੁਸ਼ਕ ਵਿੱਚ ਰਹਿੰਦਾ ਹਾਂ, ਘਰ ਆ ਕੇ ਵੀ ਇਹੀ ਮੁਸ਼ਕ ਸੁੰਘਣ ਨੂੰ ਮਿਲਦੀ ਹੈ। ਤੂੰ ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਿਆ ਕਰ। ਪਤੀ ਦੇ ਵੱਲੋਂ ਬੇਇੱਜ਼ਤੀ ਨੇ ਮੈਨੂੰ ਬਹੁਤ ਸ਼ਰਮਿੰਦਾ ਕੀਤਾ। ਮੈਂ ਖੁਦ 'ਤੇ ਹੀ ਸ਼ੱਕ ਕਰਨ ਲੱਗੀ ਸੀ। ਮੈਂ ਤੁਰੰਤ ਵਾਪਸ ਆਪਣੇ ਕਮਰੇ ਵਿੱਚ ਆ ਗਈ ਤੇ ਚੰਗੇ ਕੱਪੜੇ ਕੱਢ ਕੇ ਬਾਥਰੂਮ ਵਿੱਚ ਨਹਾਉਣ ਚੱਲ ਗਈ। ਮੌਸਮ ਤਾਂ ਸਰਦੀ ਦਾ ਸੀ, ਪਰ ਮੈਂ ਇਸ ਗੱਲ ਦੀ ਪਰਵਾਹ ਨਾ ਕੀਤੀ। ਪਤੀ ਦੇ ਵੱਲੋਂ ਬੇਇੱਜ਼ਤੀ ਔਰਤ ਨੂੰ ਬਹੁਤ ਜ਼ਿਆਦਾ ਤਕਲੀਫ ਦਿੰਦੀ ਹੈ। ਮੈਂ ਠੰਡੇ ਪਾਣੀ ਨਾਲ ਨਹਾ ਕੇ ਵਾਪਸ ਕਮਰੇ ਵਿੱਚ ਜਦੋਂ ਆਈ, ਮੇਰਾ ਪਤੀ ਸੌ ਚੁੱਕਿਆ ਸੀ। ਮੈਨੂੰ ਬਹੁਤ ਦੁੱਖ ਹੋਣ ਲੱਗਾ ਕਿ ਮੈਂ ਤਾਂ ਖੁਦ ਨੂੰ ਹਰ ਵੇਲੇ ਸਾਫ਼ ਸੁਥਰਾ ਰੱਖਦੀ ਹਾਂ, ਫਿਰ ਵੀ ਮੇਰਾ ਪਤੀ ਇਹੀ ਗਿਲੇ ਸ਼ਿਕਵੇ ਰੱਖਦਾ ਹੈ। ਖੈਰ, ਮੈਂ ਵੀ ਸੌਣ ਦੇ ਲਈ ਲੇਟ ਗਈ। ਥੋੜ੍ਹੀ ਦੇਰ ਬਾਅਦ ਮੈਨੂੰ ਮਹਿਸੂਸ ਹੋਇਆ ਕਿ ਮੈਨੂੰ ਹਲਕਾ ਹਲਕਾ ਜਿਹਾ ਬੁਖਾਰ ਹੈ। ਪਰ ਹੁਣ ਮੈਂ ਕੀ ਕਰ ਸਕਦੀ ਸੀ, ਬੁਖਾਰ ਨੂੰ ਰੋਕ ਤਾਂ ਨਹੀਂ ਸਕਦੀ ਸੀ। ਮੈਂ ਆਪਣੇ ਕਮਰੇ ਵਿੱਚ ਬੈਠੀ ਇਸੇ ਤਰ੍ਹਾਂ ਸੌ ਗਈ। ਮੈਨੂੰ ਬਹੁਤ ਨੀਂਦ ਆ ਰਹੀ ਸੀ। ਜਦੋਂ ਸਵੇਰੇ ਅੱਖ ਖੁੱਲ੍ਹੀ ਤਾਂ ਕਾਫੀ ਵਕਤ ਗੁਜ਼ਰ ਚੁੱਕਿਆ ਸੀ। ਬੁਖਾਰ ਵਿੱਚ ਬਹੁਤ ਨੀਂਦ ਆਉਂਦੀ ਹੈ। ਜਦੋਂ ਮੇਰੀਆਂ ਅੱਖਾਂ ਖੁੱਲ੍ਹੀਆਂ ਤਾਂ ਮੈਂ ਇਹ ਦੇਖ ਕੇ ਹੈਰਾਨ ਰਹਿ ਗਈ ਕਿ ਘਰ ਦਾ ਦਰਵਾਜ਼ਾ ਖੁੱਲ੍ਹਿਆ ਹੋਇਆ ਸੀ, ਜਦ ਕਿ ਰਮਨ ਅਤੇ ਉਸਦਾ ਬਾਪ ਘਰ ਵਿੱਚ ਮੌਜੂਦ ਨਹੀਂ ਸੀ। ਮੈਂ ਤਾਂ ਆਪਣਾ ਸਿਰ ਫੜ ਲਿਆ ਕਿ ਹੇ ਰੱਬਾ, ਰਮਨ ਅਤੇ ਉਸਦਾ ਬਾਪ ਕਿੱਥੇ ਚੱਲ ਗਏ ਹਨ। ਮੈਂ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ। ਪਤੀ ਦੀ ਗੈਰ ਜ਼ਿੰਮੇਦਾਰੀ 'ਤੇ ਮੈਨੂੰ ਹੈਰਾਨੀ ਅਤੇ ਸ਼ੱਕ ਦੋਨੋਂ ਹੋਏ। ਆਖਿਰ ਇੰਨੀ ਵੀ ਕੀ ਜਲਦੀ ਸੀ ਕਿ ਸੁੱਤੀ ਪਈ ਪਤਨੀ ਨੂੰ ਛੱਡ ਕੇ ਚਲੇ ਗਏ। ਉਸ ਨੂੰ ਘੱਟੋ ਘੱਟ ਤਾਂ ਇੰਨਾ ਅਹਿਸਾਸ ਕਰਨਾ ਚਾਹੀਦਾ ਕਿ ਉਸ ਦੀ ਪਤਨੀ ਕਮਰੇ ਦੇ ਵਿੱਚ ਸੌ ਰਹੀ ਹੈ ਤੇ ਉਹ ਦਰਵਾਜ਼ਾ ਬੰਦ ਕਰਕੇ ਜਾਵੇ। ਮੈਂ ਗੁੱਸੇ ਦੇ ਨਾਲ ਬੈਠੀ ਹੋਈ ਸੀ। ਇਸ ਬਾਰੇ ਕਰ ਵੀ ਕੀ ਸਕਦੀ ਸੀ? ਆਪਣੇ ਪਤੀ 'ਤੇ ਗੁੱਸਾ ਵੀ ਨਹੀਂ ਕਰ ਸਕਦੀ ਸੀ। ਮੈਂ ਵੀ ਆਪਣੇ ਕਮਰੇ 'ਚੋਂ ਨਿਕਲੀ ਤੇ ਹੋਸਪਿਟਲ ਵਿੱਚ ਜਾਣ ਲਈ ਤਿਆਰ ਹੋਣ ਲੱਗੀ ਪਈ। ਉਦੋਂ ਹੀ ਘਰ ਦੇ ਦਰਵਾਜ਼ੇ 'ਤੇ ਦਸਤਕ ਹੋਈ। ਮੈਂ ਦਰਵਾਜ਼ਾ ਖੋਲ੍ਹਿਆ। ਦਰਵਾਜ਼ਾ ਖੋਲ੍ਹਣ ਤੋਂ ਪਹਿਲਾਂ ਹੀ ਫੋਨ ਦੀ ਬੈਲ ਵੱਜੀ। ਮੈਂ ਫੋਨ ਚੁੱਕਿਆ ਤਾਂ ਮੇਰੇ ਪਤੀ ਦੀ ਆਵਾਜ਼ ਆ ਰਹੀ ਸੀ। ਮੇਰੇ ਪਤੀ ਨੇ ਸਭ ਤੋਂ ਪਹਿਲਾਂ ਮੈਨੂੰ ਪੁੱਛਿਆ ਕਿ ਦਰਵਾਜ਼ੇ 'ਤੇ ਕੋਈ ਆਇਆ ਤਾਂ ਨਹੀਂ? ਮੈਂ ਕਿਹਾ, ਜੀ ਹਾਂ, ਇੱਕ ਆਦਮੀ ਆਇਆ ਜਿਸ ਨੇ ਚਿੱਟੇ ਰੰਗ ਦਾ ਕੋਟ ਪਾਇਆ ਹੋਇਆ ਹੈ। ਉਸ ਨੇ ਆਪਣਾ ਨਾਮ ਨਹੀਂ ਦੱਸਿਆ। ਮੇਰੇ ਪਤੀ ਨੇ ਦੱਸਿਆ ਕਿ ਉਹ ਡਾਕਟਰ ਹੋਵੇਗਾ, ਸਾਡੀ ਬੇਟੀ ਨੂੰ ਵੈਕਸੀਨ ਲਗਾਉਣ ਆਇਆ ਹੈ। ਉਹ ਕਹਿਣ ਲੱਗੇ ਕਿ ਤੂੰ ਇੱਦਾਂ ਕਰ, ਉਹਨਾਂ ਨੂੰ ਕਹਿਣਾ ਕਿ ਸਾਡੀ ਬੇਟੀ ਦਾ ਨਾਮ ਦਰਜ ਕਰ ਲੈਣ ਅਤੇ ਕਹਿਣਾ ਕਿ ਸਾਡੀ ਬੇਟੀ ਨੂੰ ਵੈਕਸੀਨ ਲੱਗ ਚੁੱਕੀ ਹੈ। ਫਿਰ ਮੈਂ ਇੱਦਾਂ ਹੀ ਕੀਤਾ, ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਉਹੀ ਨੌਜਵਾਨ ਖੜ੍ਹਾ ਸੀ ਜਿਸ ਨੂੰ ਅਸੀਂ ਕੱਲ੍ਹ ਹੋਸਪਿਟਲ ਦੇ ਵਿੱਚ ਦੇਖਿਆ ਸੀ। ਉਹ ਕਹਿਣ ਲੱਗਾ, ਤੁਹਾਡੀ ਬੇਟੀ ਰਮਨ ਕਿੱਥੇ ਹੈ? ਰਮਨ ਨੂੰ ਵੈਕਸੀਨ ਲਗਾਉਣੀ ਹੈ। ਮੈਂ ਕਿਹਾ ਕਿ ਰਮਨ ਨੂੰ ਵੈਕਸੀਨ ਤਾਂ ਲੱਗ ਚੁੱਕੀ ਹੈ, ਤੁਸੀਂ ਹਾਜ਼ਰੀ ਦੇ ਤੌਰ 'ਤੇ ਰਿਕਾਰਡ ਵਿੱਚ ਇਹ ਨਾਂ ਦਰਜ ਕਰ ਲਓ। ਮੇਰੇ ਕਹਿਣ 'ਤੇ ਡਾਕਟਰ ਨੇ ਪਹਿਲਾਂ ਤਾਂ ਇਨਕਾਰ ਕਰ ਦਿੱਤਾ, ਪਰ ਜਦੋਂ ਮੈਂ ਉਸਨੂੰ ਕਿਹਾ ਕਿ ਕੱਲ੍ਹ ਹੋਸਪਿਟਲ ਤੋਂ ਵੈਕਸੀਨ ਕਰਵਾ ਲਿਆ ਸੀ, ਹੁਣ ਤੁਸੀਂ ਉਸ ਦਾ ਨਾਮ ਰਿਕਾਰਡ ਵਿੱਚ ਦਰਜ ਕਰ ਲਓ, ਉਦੋਂ ਉਸਨੇ ਰਮਨ ਦਾ ਨਾਮ ਦਰਜ ਕਰ ਦਿੱਤਾ ਅਤੇ ਮੈਨੂੰ ਇੱਕ ਰਸੀਦ ਫੜਾ ਦਿੱਤੀ, ਜਿਸ ਦਾ ਮਤਲਬ ਇਹ ਸੀ ਕਿ ਸਾਡੀ ਬੇਟੀ ਨੂੰ ਹੁਣ ਵੈਕਸੀਨ ਲੱਗ ਚੁੱਕੀ ਸੀ। ਮੈਂ ਤਾਂ ਇਸ ਗੱਲ ਨੂੰ ਮਾਮੂਲੀ ਸਮਝ ਕੇ ਨਜ਼ਰਅੰਦਾਜ਼ ਕਰ ਚੁੱਕੀ ਸੀ, ਪਰ ਅਗਲੇ ਦਿਨ ਜੋ ਹੋਇਆ ਉਸ ਨੇ ਤਾਂ ਮੇਰੇ ਹੋਸ਼ ਉਡਾ ਦਿੱਤੇ। ਮੇਰੇ ਪਤੀ ਨੇ ਮੈਨੂੰ ਕਿਹਾ ਕਿ ਹੁਣ ਜੋ ਮੈਂ ਕਰਨ ਜਾ ਰਿਹਾ ਹਾਂ, ਇਸ ਵਿੱਚ ਤੈਨੂੰ ਮੇਰਾ ਸਾਥ ਦੇਣਾ ਹੋਵੇਗਾ, ਨਹੀਂ ਤਾਂ ਤੂੰ ਜ਼ਿੰਦਗੀ ਭਰ ਪਛਤਾਵੇਂਗੀ। ਜੇਕਰ ਤੂੰ ਮੇਰਾ ਸਾਥ ਨਾ ਦਿੱਤਾ ਤਾਂ ਸਾਨੂੰ ਤਿੰਨਾਂ ਨੂੰ ਇੱਥੇ ਜੇਲ੍ਹ ਹੋ ਜਾਵੇਗੀ। ਮੈਂ ਉਸ ਦੀ ਗੱਲ ਨੂੰ ਕੁਝ ਜ਼ਿਆਦਾ ਸਮਝ ਨਹੀਂ ਸਕੀ, ਪਰ 2 ਹਫ਼ਤਿਆਂ ਦੇ ਬਾਅਦ ਮੇਰਾ ਪਤੀ ਕਹਿਣ ਲੱਗਾ, ਸਾਡੀ ਬੇਟੀ ਨੂੰ ਇੱਕ ਤਕਲੀਫ ਹੋ ਗਈ ਹੈ ਅਤੇ ਵਾਕਿਆ ਹੀ ਸਾਡੀ ਬੇਟੀ ਨੂੰ ਦਿਨ ਬ ਦਿਨ ਢਿੱਡ ਵਿੱਚ ਦਰਦ ਹੁੰਦਾ ਜਾ ਰਿਹਾ ਸੀ। ਦਰਦ ਇੱਦਾਂ ਦਾ ਸੀ ਜੋ ਵੱਧਦਾ ਹੀ ਜਾ ਰਿਹਾ ਸੀ। ਬੇਟੀ ਦੇ ਢਿੱਡ ਵਿੱਚ ਵੀ ਤਕਲੀਫ ਸੀ ਤੇ ਬੇਟੀ ਦਾ ਢਿੱਡ ਵੀ ਹਲਕਾ ਫੁੱਲਿਆ ਹੋਇਆ ਲੱਗ ਰਿਹਾ ਸੀ। ਬੇਟੀ ਨੂੰ ਲੈ ਕੇ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਉਦੋਂ ਮੇਰੇ ਪਤੀ ਨੇ ਕਿਹਾ ਕਿ ਅਸੀਂ ਹੋਸਪਿਟਲ ਚੱਲਦੇ ਹਾਂ, ਮੈਂ ਆਪਣੀ ਬੇਟੀ ਨੂੰ ਚੈੱਕ ਕਰਵਾਵਾਂਗਾ। ਮੈਨੂੰ ਤਾਂ ਪਹਿਲਾਂ ਹੀ ਸ਼ੱਕ ਸੀ ਕਿ ਮੇਰੀ ਬੇਟੀ ਬਿਮਾਰ ਹੈ, ਕੁਝ ਨਾ ਕੁਝ ਗੱਲ ਤਾਂ ਹੋ ਗਈ ਹੈ। ਮੈਂ ਆਪਣੇ ਪਤੀ ਦੀ ਵਜ੍ਹਾ ਨਾਲ ਖੁਦ ਪਰੇਸ਼ਾਨ ਹੋ ਗਈ ਕਿ ਉਹ ਰਮਨ ਦੇ ਬਾਰੇ ਠੀਕ ਹੀ ਕਹਿ ਰਹੇ ਸੀ। ਮੇਰੀ ਬੇਟੀ ਇਸ ਕਦਰ ਬਿਮਾਰ ਸੀ। ਅਸੀਂ ਆਪਣੀ ਬੇਟੀ ਨੂੰ ਲੈ ਕੇ ਹੋਸਪਿਟਲ ਚਲੇ ਗਏ। ਮੇਰੇ ਪਤੀ ਨੇ ਮੈਨੂੰ ਬਾਹਰ ਹੀ ਛੱਡਿਆ ਤੇ ਕਹਿਣ ਲੱਗੇ ਕਿ ਮੈਂ ਆਪਣੀ ਬੇਟੀ ਨੂੰ ਲੈਬ ਵਿੱਚ ਲਿਜਾ ਕੇ ਖੁਦ ਚੈੱਕਅਪ ਕਰਵਾਉਂਦਾ ਹਾਂ। ਟੈਸਟ ਤਾਂ ਮੈਂ ਹੀ ਕਰਦਾ ਹਾਂ, ਡਾਕਟਰ ਤੋਂ ਚੈੱਕਅਪ ਕਰਵਾਉਣ ਤੋਂ ਬਾਅਦ ਆਪਣੀ ਲੈਬ ਵਿੱਚ ਜਾ ਕੇ ਟੈਸਟ ਕਰਾਂਗਾ ਤੇ ਫਿਰ ਦੇਖਾਂਗਾ ਕਿ ਉਸ ਨੂੰ ਕੀ ਬਿਮਾਰੀ ਹੈ। ਪਰ ਉਸ ਵਕਤ ਤਾਂ ਮੇਰੀ ਹੈਰਾਨੀ ਦੀ ਕੋਈ ਹੱਦ ਹੀ ਨਾ ਰਹੀ, ਜਦੋਂ ਮੇਰਾ ਪਤੀ ਰੋਂਦਾ ਪਿੱਟਦਾ ਲੈਬ ਵਿੱਚੋਂ ਬਾਹਰ ਆਇਆ। ਉਸ ਨੇ ਸਾਰੇ ਸਟਾਫ ਨੂੰ ਇਕੱਠਾ ਕੀਤਾ ਤੇ ਪਿੱਟ-ਪਿੱਟ ਕੇ ਕਹਿਣ ਲੱਗਿਆ ਕਿ ਲੋਕੋ, ਮੇਰੇ ਨਾਲ ਬਹੁਤ ਵੱਡਾ ਧੋਖਾ ਹੋ ਗਿਆ। ਇਹ ਕੀ ਹੋ ਗਿਆ? ਮੈਂ ਤਾਂ ਸੋਚਿਆ ਵੀ ਨਹੀਂ ਸੀ ਕਿ ਮੇਰੀ ਪਤਨੀ ਅਤੇ ਮੇਰੀ ਬੇਟੀ ਦੇ ਨਾਲ ਇੰਨਾ ਵੱਡਾ ਜ਼ੁਲਮ ਹੋ ਜਾਵੇਗਾ। ਉਸ ਦਾ ਰੌਲਾ ਸੁਣ ਕੇ ਸਾਰਾ ਹੀ ਹੋਸਪਿਟਲ ਇਕੱਠਾ ਹੋ ਗਿਆ। ਹੋਸਪਿਟਲ ਵਾਲਿਆਂ ਦੇ ਸਾਹਮਣੇ ਮੇਰੇ ਪਤੀ ਨੇ ਐਲਾਨ ਕੀਤਾ ਕਿ ਸਾਡੀ ਬੇਟੀ ਦੇ ਪੇਟ ਵਿੱਚ ਕਿਸੇ ਦਾ ਬੱਚਾ ਹੈ। ਇਹ ਕੀ, ਉਹ ਪ੍ਰੈਗਨੈਂਟ ਹੈ? ਇਹ ਗੱਲ ਸੁਣ ਕੇ ਹੀ ਸਾਰੇ ਲੋਕ ਆਪਣੇ ਕੰਨਾਂ ਨੂੰ ਹੱਥ ਲਗਾਉਣ ਲੱਗੇ। ਇੱਦਾਂ ਕਿੱਦਾਂ ਹੋ ਸਕਦਾ? ਵਿੱਕੀ, ਜ਼ਰੂਰ ਤੈਨੂੰ ਕੋਈ ਗਲਤਫਹਿਮੀ ਹੋਈ ਹੈ। ਗਲਤਫਹਿਮੀ ਕਿੱਦਾਂ ਹੋ ਸਕਦੀ ਹੈ? ਮੈਂ ਖੁਦ ਆਪਣੇ ਹੱਥਾਂ ਨਾਲ ਰਿਪੋਰਟ ਬਣਾਈ ਹੈ। ਫਿਰ ਉਹ ਕਹਿਣ ਲੱਗਾ, ਇਹ ਆਦਮੀ ਜਦੋਂ 2 ਹਫ਼ਤੇ ਪਹਿਲਾਂ ਮੇਰੇ ਘਰ ਮੇਰੀ ਬੇਟੀ ਨੂੰ ਵੈਕਸੀਨ ਲਗਾਉਣ ਗਿਆ ਸੀ, ਉਸੇ ਦਿਨ ਮੇਰੀ ਬੇਟੀ ਨੇ ਮੈਨੂੰ ਦੱਸਿਆ ਸੀ ਕਿ ਮੈਂ ਉਸ ਦਿਨ ਘਰ ਵਿੱਚ ਹੀ ਇਕੱਲੀ ਸੀ। ਜਦੋਂ ਮੇਰੀ ਪਤਨੀ ਘਰ ਵਿੱਚ ਆਈ ਤਾਂ ਮੇਰੀ ਬੇਟੀ ਦੀ ਹਾਲਤ ਵਿਗੜੀ ਹੋਈ ਸੀ। ਇਹ ਸਾਰਾ ਕੰਮ ਇਸੇ ਡਾਕਟਰ ਦਾ ਹੈ। ਇਸੇ ਨੇ ਹੀ ਇਹ ਘਟੀਆ ਤੇ ਨੀਚ ਹਰਕਤ ਕੀਤੀ ਹੈ। ਮੇਰੀ ਬੇਟੀ ਦੇ ਇਕੱਲੇਪਨ ਦਾ ਫਾਇਦਾ ਚੁੱਕਿਆ ਹੈ ਤੇ ਵੈਕਸੀਨ ਦਾ ਬਹਾਨਾ ਬਣਾ ਕੇ ਉਸਨੂੰ ਆਪਣੀ ਹਵਸ ਦਾ ਨਿਸ਼ਾਨਾ ਬਣਾਇਆ ਹੈ। ਰੱਬ ਦੇ ਵਾਸਤੇ ਮੇਰੇ 'ਤੇ ਯਕੀਨ ਕਰੋ ਤੇ ਉਸ ਡਾਕਟਰ ਨੂੰ ਧੱਕੇ ਮਾਰ ਕੇ ਇਸ ਹੋਸਪਿਟਲ 'ਚੋਂ ਕੱਢ ਦਿਓ, ਬਲਕਿ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿਓ। ਮੇਰੇ ਪਤੀ ਦਾ ਰੌਲਾ ਸੁਣ ਕੇ ਸਾਰੇ ਹੋਸਪਿਟਲ ਵਾਲੇ ਉਸ ਡਾਕਟਰ ਦੇ ਕੈਬਿਨ ਦੇ ਵੱਲ ਚੱਲ ਗਏ। ਉਹ ਆਪਣੇ ਕੈਬਿਨ ਦੇ ਵਿੱਚ ਬੈਠਾ ਕੰਮ ਕਰ ਰਿਹਾ ਸੀ। ਉਸ ਨੂੰ ਜਦੋਂ ਇਹ ਗੱਲ ਪਤਾ ਲੱਗੀ ਤਾਂ ਉਹ ਵੀ ਹੈਰਾਨ ਹੋ ਗਿਆ। ਸਭ ਤੋਂ ਪਹਿਲਾਂ ਤਾਂ ਉਸ ਡਾਕਟਰ ਨੂੰ ਪੁੱਛਿਆ ਗਿਆ ਕਿ ਤੂੰ ਵੈਕਸੀਨ ਲਗਾਉਣ ਇਹਨਾਂ ਲੋਕਾਂ ਦੇ ਘਰ ਗਿਆ ਸੀ? ਉਹ ਡਾਕਟਰ ਨੇ ਕਿਹਾ, ਹਾਂ, ਮੈਂ ਇਹਨਾਂ ਦੇ ਘਰ ਗਿਆ ਸੀ, ਇਹ ਮੇਰੀ ਡਿਊਟੀ ਸੀ, ਪਰ ਇਹਨਾਂ ਦੀ ਬੇਟੀ ਘਰ ਨਹੀਂ ਸੀ। ਮੇਰਾ ਪਤੀ ਚੀਕਣ ਲੱਗਿਆ ਕਿ ਹੁਣ ਇਹ ਡਾਕਟਰ ਝੂਠ ਬੋਲ ਰਿਹਾ ਹੈ। ਇਸ ਗੱਲ ਤੋਂ ਹੋਸਪਿਟਲ ਵਾਲੇ ਹੋਰ ਜ਼ਿਆਦਾ ਸ਼ੱਕ ਵਿੱਚ ਪੈ ਗਏ। ਇੱਦਾਂ ਕਿੱਦਾਂ ਹੋ ਸਕਦਾ ਕਿ ਇੱਕ ਸੀਨੀਅਰ ਡਾਕਟਰ ਨੂੰ ਇੱਕ ਆਮ ਜਿਹੇ ਮੁਲਾਜ਼ਮ ਦੇ ਘਰ ਜਾ ਕੇ ਉਸ ਦੀ ਬੇਟੀ ਨੂੰ ਵੈਕਸੀਨ ਲਗਾਉਣੀ ਪਵੇ। ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੋਈ ਹੋਵੇਗੀ, ਜੋ ਇਹ ਉੱਥੇ ਇਸ ਵਜ੍ਹਾ ਦੇ ਨਾਲ ਗਿਆ ਇਹ ਇੱਕ ਮਾਮੂਲੀ ਜਿਹੀ ਕੁੜੀ ਨੂੰ ਵੈਕਸੀਨ ਲਗਾ ਸਕੇ, ਨਹੀਂ ਤਾਂ ਉਹ ਕਿਸੇ ਵੈਕਸੀਨ ਵਾਲੇ ਬੰਦੇ ਨੂੰ ਵੀ ਭੇਜ ਸਕਦਾ ਸੀ। ਇਹ ਗੱਲਾਂ ਸੁਣ ਕੇ ਪੂਰਾ ਹੋਸਪਿਟਲ ਉਸ ਡਾਕਟਰ ਦੇ ਵਿਰੁੱਧ ਹੋ ਚੁੱਕਿਆ ਸੀ। ਸਾਰਿਆਂ ਲੋਕਾਂ ਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਉਹ ਇੰਨਾ ਡਿੱਗ ਵੀ ਸਕਦਾ ਤੇ ਇੰਨਾ ਘਟੀਆ ਹੋ ਸਕਦਾ। ਸਾਰੇ ਲੋਕ ਮੇਰੇ ਪਤੀ ਦੀਆਂ ਗੱਲਾਂ 'ਤੇ ਇਸ ਕਰਕੇ ਵੀ ਯਕੀਨ ਕਰ ਰਹੇ ਸੀ ਕਿ ਕੋਈ ਵੀ ਬੰਦਾ ਆਪਣੀ ਬੇਟੀ ਦੇ ਬਾਰੇ ਇੰਨਾ ਵੱਡਾ ਝੂਠ ਨਹੀਂ ਬੋਲ ਸਕਦਾ। ਪਰ ਨਾ ਜਾਣੇ ਕਿਉਂ ਸਾਰਿਆਂ ਲੋਕਾਂ ਨੂੰ ਹੁਣ ਮੇਰੇ ਪਤੀ ਉੱਤੇ ਤਾਂ ਯਕੀਨ ਸੀ, ਪਰ ਮੈਨੂੰ ਆਪਣੇ ਇਸ ਝੂਠੇ ਪਤੀ ਉੱਪਰ ਬਿਲਕੁਲ ਵੀ ਯਕੀਨ ਨਹੀਂ ਸੀ। ਇਹ ਜਦੋਂ ਤੋਂ ਮੈਨੂੰ ਇੱਥੇ ਲੈ ਕੇ ਆਇਆ ਸੀ, ਬਹੁਤ ਹੀ ਅਜੀਬ ਹਰਕਤਾਂ ਕਰ ਰਿਹਾ ਸੀ ਅਤੇ ਮੈਂ ਆਪਣੀ ਬੇਟੀ ਨੂੰ ਚੰਗੀ ਤਰ੍ਹਾਂ ਜਾਣਦੀ ਸੀ।
ਅਤੇ ਆਪਣੇ ਘਰ ਵਿੱਚ ਹੋਣ ਵਾਲੀ ਤਬਦੀਲੀ ਤੋਂ ਵਾਕਫ਼ ਸੀ। ਮੈਂ ਜਾਣਦੀ ਸੀ ਕਿ ਮੇਰੇ ਪਤੀ ਦਾ ਇਸ ਕੰਮ ਪਿੱਛੇ ਕੋਈ ਨਾ ਕੋਈ ਮਕਸਦ ਜ਼ਰੂਰ ਹੋਵੇਗਾ। ਉਸ ਨੇ ਮੈਨੂੰ ਪਹਿਲੇ ਦਿਨ ਹੀ ਕਿਹਾ ਸੀ ਕਿ ਉਹ ਸਾਨੂੰ ਇੱਥੇ ਕਿਸੇ ਮਕਸਦ ਦੇ ਲਈ ਲੈ ਕੇ ਆਇਆ ਹੈ ਤੇ ਬਹੁਤ ਹੀ ਜਲਦੀ ਅਮੀਰ ਹੋ ਜਾਵੇਗਾ। ਮੈਂ ਆਪਣੇ ਪਤੀ ਦਾ ਸਾਥ ਦੇਣ ਦੀ ਬਜਾਏ ਉਲਟਾ ਉਸ ਦੇ ਖਿਲਾਫ਼ ਖੜ੍ਹੀ ਹੋਈ ਤੇ ਸੱਚ ਦਾ ਸਾਥ ਦਿੱਤਾ ਤੇ ਸਾਰਿਆਂ ਨੂੰ ਦੱਸਿਆ ਇਹ ਸਾਰੀਆਂ ਗੱਲਾਂ ਝੂਠ ਹਨ। ਮੇਰੇ ਪਤੀ ਨੇ ਡਾਕਟਰ ਦੇ ਦਸਤਕ ਅਤੇ ਅੰਗੂਠਾ ਦਾ ਨਿਸ਼ਾਨ ਲੈਣ ਦੇ ਲਈ ਮੈਨੂੰ ਕਿਹਾ ਸੀ ਤਾਂ ਕਿ ਵੈਕਸੀਨ ਦਾ ਰਿਕਾਰਡ ਆ ਜਾਵੇ। ਮੈਂ ਨਹੀਂ ਜਾਣਦੀ ਸੀ ਕਿ ਇਸ ਦੇ ਪਿੱਛੇ ਮੇਰੇ ਪਤੀ ਦੀ ਕੋਈ ਸਾਜ਼ਿਸ਼ ਹੋਵੇਗੀ। ਮੈਂ ਸਾਰਿਆਂ ਦੇ ਅੱਗੇ ਬੇਨਤੀ ਕਰਦੀ ਹਾਂ ਕਿ ਮੇਰੀ ਬੇਟੀ ਦਾ ਇੱਕ ਹੋਰ ਟੈਸਟ ਕੀਤਾ ਜਾਵੇ, ਜਿਸ ਤੋਂ ਪਤਾ ਚੱਲ ਸਕੇ ਕਿ ਮੇਰਾ ਪਤੀ ਜੋ ਗੱਲਾਂ ਕਹਿ ਰਿਹਾ ਹੈ ਉਹ ਸਹੀ ਵੀ ਹੈ ਜਾਂ ਨਹੀਂ। ਉਸ ਪੂਰੇ ਹਸਪੀਟਲ ਦੇ ਵਿੱਚ ਲੈਬ ਟੈਕਨੀਸ਼ੀਅਨ ਸਿਰਫ ਮੇਰਾ ਪਤੀ ਸੀ, ਬਾਕੀ ਲੋਕਾਂ ਨੂੰ ਤਾਂ ਉਸਨੇ ਕਾਬੂ ਕਰ ਰੱਖਿਆ ਸੀ। ਜਦੋਂ ਉਹਨਾਂ ਸਾਰਿਆਂ ਲੋਕਾਂ ਨੇ ਇਹ ਸੁਣਿਆ ਕਿ ਉਸ ਦੀ ਪਤਨੀ ਹੀ ਉਸਦੇ ਖਿਲਾਫ ਹੈ ਤਾਂ ਸਾਰੇ ਲੋਕਾਂ ਨੂੰ ਮੇਰੇ ਪਤੀ ਉੱਪਰ ਸ਼ੱਕ ਹੋ ਗਿਆ। ਮੈਂ ਉਹਨਾਂ ਪਤਨੀਆਂ ਦੇ ਵਿੱਚੋਂ ਨਹੀਂ ਸੀ ਜੋ ਆਪਣੇ ਪਤੀ ਦੀ ਗਲਤ ਗੱਲ ਤੇ ਉਸ ਦਾ ਸਾਥ ਦਿੰਦੀ ਹੈ। ਮੈਂ ਵਿੱਕੀ ਦੀ ਗਲਤੀ ਤੇ ਪਰਦਾ ਨਹੀਂ ਪਾਇਆ ਸੀ, ਬਲਕਿ ਸਾਰਿਆਂ ਦੇ ਸਾਹਮਣੇ ਉਸ ਦਾ ਪਰਦਾਫਾਸ਼ ਕਰ ਦਿੱਤਾ। ਜਦੋਂ ਦੁਬਾਰਾ ਰਿਪੋਰਟ ਆਈ ਤਾਂ ਮੇਰਾ ਪਤੀ ਝੂਠਾ ਹੋ ਗਿਆ ਤੇ ਉਹ ਡਾਕਟਰ ਬੇਕਸੂਰ ਸੀ। ਜਦੋਂ ਮੇਰੇ ਪਤੀ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ ਤਾਂ ਉਸ ਨੇ ਜਦੋਂ ਸਾਰੀ ਗੱਲ ਦੱਸੀ, ਉਸ ਨੂੰ ਪਹਿਲੇ ਦਿਨ ਹੀ ਉਸ ਡਾਕਟਰ ਤੋਂ ਸਾੜਾ ਹੋ ਗਿਆ ਸੀ। ਉਸ ਨੂੰ ਹਸਪੀਟਲ ਚੋਂ ਕਢਵਾਉਣਾ ਚਾਹੁੰਦਾ ਸੀ। ਇਸ ਕਰਕੇ ਉਹ ਮੈਨੂੰ ਅਤੇ ਰਮਨ ਨੂੰ ਇੱਥੇ ਲੈ ਕੇ ਆਇਆ ਸੀ। ਮੇਰੇ ਘਟੀਆ ਪਤੀ ਨੇ ਮੇਰੀ ਮਾਸੂਮ ਬੇਟੀ ਦਾ ਇਸਤੇਮਾਲ ਕੀਤਾ ਸੀ। ਉਹ ਪਹਿਲਾਂ ਉਸ ਹਸਪੀਟਲ ਵਿੱਚ ਲਿਜਾ ਕੇ ਗਲਤ ਇੰਜੈਕਸ਼ਨ ਲਗਾਉਂਦਾ ਰਿਹਾ ਤਾਂ ਕਿ ਉਹ ਇਹ ਸਾਰਾ ਇਲਜ਼ਾਮ ਉਸ ਡਾਕਟਰ ਦੇ ਉੱਪਰ ਲੱਗ ਸਕੇ। ਜਦੋਂ ਡਾਕਟਰ ਉਸ ਦੇ ਹੱਥ ਨਾ ਆਇਆ ਤਾਂ ਮੇਰੇ ਪਤੀ ਨੇ ਇਹ ਤਰਕੀਬ ਸੋਚੀ। ਹੁਣ ਮੇਰਾ ਪਤੀ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਮਾਫੀਆਂ ਮੰਗਣ ਲੱਗਾ, ਪਰ ਮੈਂ ਇੱਦਾਂ ਦਾ ਕੋਈ ਵੀ ਕੰਮ ਨਹੀਂ ਕੀਤਾ ਜਿਸ ਨਾਲ ਮੇਰੇ ਪਤੀ ਨੂੰ ਦੁਬਾਰਾ ਬੁਰਾਈ ਕਰਨ ਦਾ ਮੌਕਾ ਮਿਲੇ। ਮੇਰੇ ਪਤੀ ਨੂੰ 2 ਤੋਂ 4 ਸਾਲ ਦੀ ਜੇਲ੍ਹ ਹੋ ਗਈ। ਉਸ ਨੂੰ ਹਸਪੀਟਲ ਦੀ ਨੌਕਰੀ ਤੋਂ ਹੱਥ ਧੋਣਾ ਪਿਆ। ਮੇਰੇ ਪਤੀ ਨੇ ਗੁੱਸੇ ਵਿੱਚ ਆ ਕੇ ਮੈਨੂੰ ਵੀ ਤਲਾਕ ਦੇ ਦਿੱਤਾ। ਮੈਨੂੰ ਉਸ ਦੀ ਕੋਈ ਪਰਵਾਹ ਨਹੀਂ ਸੀ। ਉਹ ਤਾਂ ਪਹਿਲੇ ਹੀ ਦਿਨ ਤੋਂ ਮੇਰੇ ਖਿਲਾਫ ਸੀ, ਬਸ ਆਪਣੇ ਕੰਮ ਲਈ ਸਾਨੂੰ ਇੱਥੇ ਲੈ ਆਇਆ ਸੀ ਅਤੇ ਇੱਦਾਂ ਹੀ ਕਿਸੇ ਦਿਨ ਉਹ ਸਾਡੀ ਦੋਨੋਂ ਮਾਂ ਬੇਟੀ ਦੀ ਜਾਨ ਵੀ ਲੈ ਲੈਂਦਾ। ਉਸਨੇ ਇਸ ਡਾਕਟਰ ਤੋਂ ਬਦਲਾ ਲੈਣ ਲਈ ਜਿੰਨਾ ਵੱਡਾ ਜਾਲ ਵਿਛਾਇਆ ਸੀ, ਪਰ ਮੈਂ ਇਹ ਸਾਰਾ ਕੁਝ ਸੱਚ ਨਹੀਂ ਹੋਣ ਦਿੱਤਾ। ਮੈਂ ਤਲਾਕ ਲੈ ਕੇ ਆਪਣੀ ਬੇਟੀ ਦੇ ਨਾਲ ਵਾਪਸ ਇੰਡੀਆ ਆ ਗਈ ਤੇ ਉਹ ਉੱਥੇ ਹੀ ਜੇਲ੍ਹ ਵਿੱਚ ਸਜ਼ਾ ਕੱਟ ਰਿਹਾ ਸੀ। ਆਖਿਰ ਵਿੱਚ ਮੈਂ ਸਿਰਫ ਇੰਨਾ ਹੀ ਕਹਾਂਗੀ ਕਿ ਇੱਜ਼ਤ ਤੇ ਜ਼ਿੱਲਤ ਮੇਰੇ ਰੱਬ ਦੇ ਹੱਥ ਵਿੱਚ ਹੈ, ਉਹ ਜਿਸ ਨੂੰ ਚਾਹੇ ਅਦਾ ਕਰੇ। ਇਨਸਾਨ ਨੂੰ ਹਰ ਹਾਲ ਵਿੱਚ ਵਿੱਚ ਆਪਣੇ ਪਰਮਾਤਮਾ ਦਾ ਸ਼ੁਕਰ ਅਦਾ ਕਰਨਾ ਚਾਹੀਦਾ ਹੈ। ਇੱਕ ਦੂਜੇ ਦੇ ਨਾਲ ਸਾੜਾ ਕਰਨ ਦੇ ਨਾਲ ਕੁਝ ਵੀ ਹਾਸਲ ਨਹੀਂ ਹੁੰਦਾ। ਜਿਸ ਦੇ ਹਿੱਸੇ ਵਿੱਚ ਉਸ ਪਰਮਾਤਮਾ ਨੇ ਲਿਖਿਆ, ਉਸ ਨੂੰ ਉਨਾ ਹੀ ਮਿਲਣਾ। ਧੰਨਵਾਦ ਜੀ।